ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਹੈ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਬਹੁਤ ਹੀ ਪਿਆਰੀ ਤੇ ਮਿੱਠੀ ਧੁਨ ਹੈ ਜੀ। ਤਾਲ ਕਹਿਰਵਾ ਹੈ ਇਹਦੇ ਵਿੱਚ। ਜਿਹੜੇ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਜੋ ਕੋਈ ਵੀ ਅਪਡੇਟ ਕੀਤੀ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਹੜੇ ਚੈਨਲ ਨਾਲ ਸੱਜਣ ਮਿੱਤਰ ਜੁੜੇ ਹੋਏ ਹਨ, ਉਹ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਬੀਬੀਆਂ ਇਸ ਨੂੰ ਢੋਲਕੀ ਨਾਲ ਵੀ ਪੜ੍ਹ ਸਕਦੀਆਂ ਹਨ, ਤਬਲੇ ਨਾਲ ਵੀ ਪੜ੍ਹਿਆ ਜਾ ਸਕਦਾ ਹੈ ਜੀ। ਧਿਆਨ ਨਾਲ ਵੇਖਿਓ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸੁਖੀ ਸਨੇਹ ਭੈ ਨਹੀਂ ਜਾ ਕੈ, ਸੁਖ ਸਨੇਹ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਨਹੀਂ ਮਾਨੈ। ਹਾਂਜੀ, ਸਥਾਈ ਤੇ ਸਥਾਈ ਜੋੜ ਸੀ ਜੀ। ਆਓ ਜੀ ਆਪਾਂ ਅੰਤਰੇ ਵੇਖ ਲੈਂਦੇ ਹਾਂ। ਨਹਿ ਨਿੰਦਿਆ ਨਹਿ ਉਸਤਤਿ ਜਾ ਕੇ ਨਹਿ ਨਿੰਦਿਆ, ਨਹਿ ਉਸਤਤਿ ਜਾ ਕੇ ਲੋਭ ਮੋਹ ਅਭਿਮਾਨਾ, ਲੋਭ ਮੋਹ ਅਭਿਮਾਨਾ। ਹਰ ਕੇ ਸੋਗਿਤ ਰਹਿ ਨਿਆਰੋ, ਹਰ ਕੀ ਸੋਗਿਤ ਰਹਿ ਨਿਆਰੋ, ਨਾਹੀ ਮਾਨ ਅਪਮਾਨਾ, ਨਾਹੀ ਮਾਨ ਅਪਮਾਨਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹਿ ਨਿਰਾਸਾ, ਜਗ ਤੇ ਰਹਿ ਨਿਰਾਸ। ਕਾਮ ਕਰੋਧ ਜਿਹ ਪਰਸੈ ਨਾਹਨ, ਕਾਮ ਕਰੋਧ ਜਿਹ ਪਰਸੈ ਨਾਹਨ, ਤੇ ਕਟ ਬ੍ਰਹਮ ਨਿਵਾਸਾ, ਤੇ ਕਟ ਬ੍ਰਹਮ ਨਿਵਾਸਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਜੁਗਤ ਪਛਾਨੀ, ਤੇ ਜੁਗਤ ਤੇ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ, ਸੁਖ ਸਨੇਹ ਅਰ ਪੈ ਨਹੀਂ ਜਾ। ਕੰਚਨ ਮਾਟੀ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਦੁਖ ਨਹੀਂ ਮਾਨੈ। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਥੋੜ੍ਹੀ ਸਿਹਤ ਠੀਕ ਨਾ ਹੋਣ ਕਰਕੇ ਕੱਲ੍ਹ ਵੀਡੀਓ ਅਪਲੋਡ ਨਹੀਂ ਕੀਤੀ ਗਈ, ਕਿਉਂਕਿ ਆਪ ਸਭ ਨੂੰ ਪਤਾ ਹੈ ਜੀ ਪਟਨਾ ਸਾਹਿਬ ਤੋਂ ਅਸੀਂ ਯਾਤਰਾ ਕਰਕੇ ਆਏ ਸੀ ਅਤੇ ਥੋੜ੍ਹਾ ਜਿਹਾ ਫਲੂ ਵਗੈਰਾ ਹੋਇਆ ਪਿਆ ਹੈ, ਵਾਇਰਲ ਹੋਇਆ ਪਿਆ ਹੈ, ਇਸ ਕਰਕੇ ਕੱਲ੍ਹ ਵੀਡੀਓ ਅਪਲੋਡ ਕੀਤੀ ਨਹੀਂ ਗਈ ਜੀ। ਮਾਫੀ ਚਾਹੁੰਦੇ ਹਾਂ, ਹਜੇ ਵੀ ਗਲਾ ਸਾਥ ਨਹੀਂ ਦੇ ਰਿਹਾ ਹੈ। ਧਿਆਨ ਨਾਲ ਵੇਖਿਓ ਜੀ। ਜੋ ਨਰ ਦੁਖ ਮੈਂ, ਜੋ ਨਰ ਦੁਖ ਮੈਂ, ਰੇ ਗਾ, ਗਾ ਕੋਮਲ ਹੈ ਜੀ, ਨੀ ਕੋਮਲ ਹੈ, ਰੇ ਗਾ ਰੇ ਸਾ ਧਾ ਨੀ ਰੇ ਰੇ, ਰੇ ਗਾ ਰੇ ਸਾ ਧਾ ਨੀ ਰੇ ਰੇ, ਰੇ ਮਾ ਗਾ ਰੇ, ਰੇ ਮਾ ਗਾ ਮਾ ਰੇ ਗਾ ਰੇ ਸਾ, ਰੇ ਮਾ ਗਾ ਮਾ ਰੇ ਗਾ ਰੇ ਸਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਅੱਗੇ ਦੇਖੋ ਜੀ।
ਸੁਖ ਸਨੇਹ ਅਰੇ, ਸੁਖ ਸਨੇਹ ਅਰੇ ਪੈ ਨਹੀਂ ਜਾ ਕੇ, ਸੁਖ ਸਨੇਹ ਅਰੇ ਪੈ ਨਹੀਂ ਜਾ ਕੇ। ਫਿਰ ਫਸਟ ਲਾਈਨ ਤੇ ਆ ਜਾਣਾ। ਕੰਚਨ ਮਾਟੀ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਇਹ ਸੀਗਾ ਜੀ ਸਥਾਈ ਤੇ ਸਥਾਈ ਜੋੜ। ਆਓ ਜੀ ਅੰਤਰੇ ਵੇਖ ਲੈਂਦੇ ਹਾਂ। ਧਿਆਨ ਨਾਲ ਵੇਖਿਓ ਜੀ। ਨਹਿ ਨਿੰਦਿਆ ਨਹਿ, ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਲੋਭ ਮੋਹ ਅਭਿਮਾਨਾ। ਇੱਕ ਵਾਰੀ ਫੇਰ ਦੇਖ ਲਓ ਜੀ। ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਲੋਭ ਮੋਹ ਅਭਿਮਾਨਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕਰ ਲੈਣਾ ਹੈ ਜੀ। ਬਾਕੀ ਕਿਸੇ ਨੂੰ ਕੁਛ ਪੁੱਛਣਾ ਹੋਵੇ ਤਾਂ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ ਜੀ। ਬਾਕੀ ਕਾਫੀ ਬੀਬੀਆਂ ਦੇ ਕਮੈਂਟ ਆਏ ਸੀ ਕਿ ਅਸੀਂ ਉੱਚੇ ਸੁਰ 'ਚ ਗਾ ਨਹੀਂ ਸਕਦੇ, ਤੁਹਾਨੂੰ ਬਿਲਕੁਲ ਹੀ ਰਿਲੈਕਸ ਹੋ ਕੇ ਉੱਚੀ ਗਾਣਾ ਕਿੱਦਾਂ ਉੱਚੀ ਗਾਈਦਾ ਹੁੰਦਾ ਹੈ, ਤੁਹਾਨੂੰ ਟੈਕਨੀਕ ਦੱਸਾਂਗੇ ਜੀ ਅੱਗੇ ਅੱਗੇ।
ਅਗਲੀ ਵੀਡੀਓ ਸ਼ਾਇਦ ਟੈਕਨੀਕ ਦੀ ਹੀ ਆ ਜਾਵੇ ਕਿ ਤੁਹਾਨੂੰ ਸਰਗਮ ਦੱਸਾਂਗੇ ਦੋ ਚਾਰ, ਜਿਸ ਦੇ ਨਾਲ ਤੁਸੀਂ ਬਿਲਕੁਲ ਹੀ ਆਰਾਮ ਨਾਲ ਤੁਸੀਂ ਉੱਚੇ ਸ਼ਬਦ ਗਾ ਸਕਦੇ ਹੋ, ਕਿਉਂਕਿ ਮੇਰਾ ਮੰਨਣਾ ਇਹ ਹੈ ਕਿ ਬੀਬੀਆਂ ਦਾ ਸੁਰ ਇੱਥੇ ਤੱਕ ਜ਼ਰੂਰ ਜਾਣਾ ਚਾਹੀਦਾ ਹੈ ਜੇ ਅਸੀਂ ਕੀਰਤਨ ਕਰ ਰਹੇ ਹਾਂ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ ਜੀ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਧੰਨਵਾਦ ਜੀ, ਮਿਲਦੇ ਹਾਂ ਬਹੁਤ ਜਲਦ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।